ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਨੀ। ਮੇਰੇ ਅੱਜ ਹਨ ਦਿਲਕਸ਼ ਵਿਚਾਰ। ਦਿਲ ਨਾ ਛੱਡੀਂ, ਨਾ ਤੂੰ ਘਬਰਾਵੀਂ, ਲਾਉਂਦਾ ਜ਼ੋਰ ਹਨੇਰਾ ਹੁੰਦਾ। ਰਾਤ ਕਿੰਨੀ ਵੀ ਕਾਲੀ ਹੋਵੇ, ਰਾਤ ਕਿੰਨੀ ਵੀ ਕਾਲੀ ਹੋਵੇ, ਉਸਦਾ ਅੰਤ ਸਵੇਰਾ ਹੁੰਦਾ। ਰੱਬਾ ਮੈਨੂੰ, ਨੰਬਰ ਦੋ, ਰੱਬਾ ਮੈਨੂੰ ਦੂਜਿਆਂ ਲਈ ਇੰਨਾ ਕੁ ਦੇਵੀਂ ਕਿ ਮੇਰੇ ਬੂਹੇ ਤੋਂ ਕੋਈ ਵੀ ਖਾਲੀ ਨਾ ਮੁੜੇ, ਪਰ ਮੈਨੂੰ ਖੁਦ ਨੂੰ ਇੰਨਾ ਕੁ ਸਬਰ ਦੇਵੀਂ ਕਿ ਮੈਂ ਹੱਸਦੀ ਰਵਾਂ ਤੇ ਗਰੀਬੀ ਵਿੱਚ ਕਿਸੇ ਅੱਗੇ ਹੱਥ ਨਾ ਅੱਡਾਂ। ਨੰਬਰ ਤਿੰਨ, ਕੋਈ ਵੀ ਕਾਰਨ ਹੋਵੇ ਚਿੜੋ ਨਾ, ਗੁੱਸਾ ਨਾ ਕਰੋ, ਉੱਚੀ ਉੱਚੀ ਨਾ ਬੋਲੋ, ਮਨ ਨੂੰ ਸ਼ਾਂਤ ਰੱਖੋ, ਵਿਚਾਰ ਕਰੋ, ਫਿਰ ਨਿਰਣਾ ਲਵੋ। ਆਵਾਜ਼ ਨਾਲ ਆਵਾਜ਼ ਨਹੀਂ ਦੱਬਦੀ, ਬਲਕਿ ਚੁੱਪ ਰਹਿਣ ਨਾਲ ਆਵਾਜ਼ ਰੁਕਦੀ ਹੈ। ਤੁਸੀਂ ਗੁੱਸਾ ਕਰੋਗੇ ਤਾਂ ਤਕਲੀਫ ਤੁਹਾਨੂੰ ਹੀ ਹੋਵੇਗੀ, ਤੁਸੀਂ ਦੁੱਖ ਵੀ ਤੁਹਾਨੂੰ ਹੋਵੇਗਾ। ਸ਼ਾਂਤ ਰਹੋਗੇ ਤਾਂ ਸੁੱਖ ਵੀ ਤੁਹਾਨੂੰ ਹੀ ਮਿਲੇਗਾ। ਨੰਬਰ ਚਾਰ, ਪਾਣੀ ਦੇ ਤੁਪਕੇ ਵਰਗੀ ਹੈ ਇਨਸਾਨ ਦੀ ਜ਼ਿੰਦਗੀ। ਪਾਣੀ ਦੇ ਤੁਪਕੇ ਵਰਗੀ ਹੈ ਇਨਸਾਨ ਦੀ ਜ਼ਿੰਦਗੀ ਤੇ ਆਕੜ ਸਮੁੰਦਰ ਤੋਂ ਵੀ ਵੱਧ ਚੁੱਕੀ ਰੱਖ ਤੇ ਆਕੜ ਸਮੁੰਦਰ ਤੋਂ ਵੱਧ ਚੁੱਕੀ ਫਿਰਦਾ। ਸਿਆਣੇ ਕਹਿੰਦੇ, ਔਖੇ ਵੇਲੇ ਜਦੋਂ ਜ਼ਿੰਦਗੀ ਨਾਚ ਨਚਾਉਂਦੀ ਹੈ ਤਾਂ ਢੋਲ ਵਜਾਉਣ ਵਾਲਾ ਕੋਈ ਤੁਹਾਡਾ ਆਪਣਾ ਹੀ ਹੁੰਦਾ ਹੈ, ਦੂਸਰਾ ਕੋਈ ਨਹੀਂ ਹੁੰਦਾ। ਇਨਸਾਨ ਦੇ ਸਰੀਰ ਦਾ ਸਭ ਤੋਂ ਸੋਹਣਾ ਅੰਗ ਦਿਲ ਹੀ ਹੁੰਦਾ ਹੈ। ਜੇ ਦਿਲ ਹੀ ਮੈਲਾ ਹੋਵੇ ਤਾਂ ਸੋਹਣੀਆਂ ਸੂਰਤਾਂ ਤੋਂ ਕੀ ਲੈਣਾ, ਤਾਂ ਸੋਹਣੀਆਂ ਸੂਰਤਾਂ ਤੋਂ ਕੀ ਲੈਣਾ। ਜੋ ਕੱਪੜਾ ਰੰਗ ਛੱਡੇ, ਉਸ ਨੂੰ ਸਰੀਰ ਤੋਂ ਉਤਾਰ ਦਿਓ। ਜੋ ਇਨਸਾਨ ਰੰਗ ਬਦਲੇ, ਉਸ ਨੂੰ ਦਿਲ ਤੋਂ ਉਤਾਰ ਦਿਓ। ਬਚ ਕੇ ਰਹਿਣਾ ਇਹਨਾਂ ਲੋਕਾਂ ਤੋਂ ਜੋ ਰੋਜ਼ ਰੰਗ ਬਦਲਦੇ ਹਨ। ਜਦੋਂ ਤੱਕ ਮਤਲਬ ਹੈ ਨਾਲ ਰਹਿਣਗੇ, ਬਾਅਦ ਵਿੱਚ ਇਹਨਾਂ ਦੇ ਗੱਲ ਕਰਨ ਦੇ ਢੰਗ ਵੀ ਬਦਲ ਜਾਂਦੇ ਹਨ। ਨੰਬਰ ਅੱਠ, ਕੋਈ ਵੀ ਚੀਜ਼ ਆਪਣੇ ਆਪ ਲਈ ਨਹੀਂ ਬਣੀ। ਦਰਿਆ ਆਪਣਾ ਪਾਣੀ ਖੁਦ ਨਹੀਂ ਪੀਂਦਾ, ਦਰਖਤ ਆਪਣਾ ਫਲ ਆਪ ਨਹੀਂ ਖਾਂਦਾ, ਫੁੱਲ ਆਪਣੀ ਖੁਸ਼ਬੂ ਆਪਣੇ ਲਈ ਨਹੀਂ ਛੱਡਦੇ, ਮਧੂਮੱਖੀਆਂ ਆਪਣਾ ਸ਼ਹਿਦ ਆਪ ਨਹੀਂ ਖਾਂਦੀ।
ਕਿਉਂਕਿ ਪਤਾ ਹੈ, ਦੂਸਰਿਆਂ ਲਈ ਜਿਊਣਾ ਹੀ ਅਸਲ ਜ਼ਿੰਦਗੀ ਹੈ। ਮੈਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਹੀ ਤਮੰਨਾ ਹੈ ਕਿ ਮੈਂ ਦੂਸਰਿਆਂ ਲਈ ਜੀਵਿਆ ਜਾਏ। ਹੇ ਮੇਰੇ ਮਾਲਕ, ਜਿਸ ਜਿਸ ਦੇ ਵੀ ਕੰਨ ਵਿੱਚ ਇਹ ਵਿਚਾਰ ਸੁਣਨ, ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨਾ ਤੇ ਉਹਨਾਂ ਨੂੰ ਇਹਨਾਂ ਵਿਚਾਰਾਂ 'ਤੇ ਚੱਲਣ ਦਾ ਬਲ ਬਖਸ਼ਣਾ। ਨੰਬਰ ਨੌ, ਸਾਰੇ ਕਹਿੰਦੇ ਆਪਣੀ ਬੇਟੀ ਨੂੰ ਖਾਣਾ ਬਣਾਉਣਾ ਸਿਖਾਓ, ਸਹੁਰੇ ਘਰ ਕੰਮ ਆਵੇਗਾ। ਆਪਣੀ ਬੇਟੀ ਨੂੰ ਘਰ ਦੇ ਸਾਰੇ ਕੰਮ ਸਿਖਾਓ, ਸਹੁਰੇ ਘਰ ਕੰਮ ਆਉਣਗੇ। ਕੋਈ ਇਹ ਨਹੀਂ ਕਹਿੰਦਾ ਕਿ ਆਪਣੀ ਬੇਟੀ ਨੂੰ ਹੱਕ ਲਈ ਲੜਨਾ ਸਿਖਾਓ, ਸਹੁਰੇ ਘਰ ਕੰਮ ਆਵੇਗਾ। ਕਿੰਨਾ ਬਦਲ ਜਾਓ, ਪਰ ਲੋਕਾਂ ਦੀ ਸੋਚ ਨਹੀਂ ਬਦਲੀ ਜਾ ਸਕਦੀ। ਨੰਬਰ ਦਸ, ਜਿਸ ਤਰ੍ਹਾਂ ਨਿੰਮ ਦੀਆਂ ਜੜ੍ਹਾਂ ਵਿੱਚ ਭਾਵੇਂ ਦੁੱਧ ਸ਼ਹਿਦ ਵੀ ਪਾ ਦਈਏ, ਉਹ ਮਿੱਠੀ ਨਹੀਂ ਹੁੰਦੀ। ਇਸੇ ਤਰ੍ਹਾਂ ਸੱਪ ਨੂੰ ਭਾਵੇਂ ਜਿੰਨਾ ਮਰਜ਼ੀ ਦੁੱਧ ਪਿਆਓ, ਉਹ ਤੁਹਾਡੇ ਡੰਗ ਮਾਰੇਗਾ ਹੀ। ਠੀਕ ਇਸੇ ਤਰ੍ਹਾਂ ਤੁਸੀਂ ਘਟੀਆ ਆਦਮੀ ਨੂੰ ਭਾਵੇਂ ਆਪਣਾ ਕਲੇਜਾ ਚੀਰ ਕੇ ਦਿਖਾ ਦਿਓ, ਉਹ ਫਿਰ ਵੀ ਤੁਹਾਡਾ ਨਹੀਂ ਹੋਵੇਗਾ, ਉਹ ਫਿਰ ਵੀ ਤੁਹਾਡਾ ਨਹੀਂ ਹੋਵੇਗਾ। ਗਿਆਰਾਂ, ਰਹਿਣ ਲਈ ਉਹ ਥਾਂ ਚੁਣੋ ਜਿੱਥੇ ਪੰਛੀ ਰਹਿੰਦੇ ਹੋਣ, ਕਿਉਂਕਿ ਪੰਛੀ ਉੱਥੇ ਹੀ ਰਹਿੰਦੇ ਹਨ ਜਿੱਥੇ ਪਾਣੀ ਹੋਵੇ। ਪਾਣੀ ਉੱਥੋਂ ਪੀਓ ਜਿੱਥੋਂ ਘੋੜਾ ਪਾਣੀ ਪੀਂਦਾ ਹੈ, ਕਿਉਂਕਿ ਘੋੜਾ ਗੰਦਾ ਪਾਣੀ ਨਹੀਂ ਪੀਂਦਾ, ਗੰਦੇ ਪਾਣੀ ਨੂੰ ਮੂੰਹ ਵੀ ਨਹੀਂ ਲਾਉਂਦਾ। ਉਸ ਫਲ ਨੂੰ ਖਾਓ ਜਿਸ ਨੂੰ ਕੀੜਾ ਖਾਂਦਾ ਹੈ, ਕਿਉਂਕਿ ਕੀੜਾ ਹਮੇਸ਼ਾ ਪੱਕੇ ਹੋਏ ਫਲ ਹੀ ਖਾਂਦਾ ਹੈ। ਸੌਣ ਲਈ ਮੰਜੀ ਉੱਥੇ ਡਾਹੋ ਜਿੱਥੇ ਬਿੱਲੀ ਸੌਂਦੀ ਹੈ, ਕਿਉਂਕਿ ਬਿੱਲੀ ਹਮੇਸ਼ਾ ਭਰਪੂਰ ਸਕੂਨ ਵਾਲੀ ਜਗ੍ਹਾ ਦੀ ਚੋਣ ਕਰਦੀ ਹੈ। ਦੋ ਚੀਜ਼ਾਂ ਜ਼ਿੰਦਗੀ ਵਿੱਚ ਕਦੇ ਨਾ ਕਰੋ: ਝੂਠੇ ਇਨਸਾਨ ਨਾਲ ਪਿਆਰ ਤੇ ਸੱਚੇ ਇਨਸਾਨ ਨਾਲ ਚਲਾਕੀਆਂ। ਬਹਿਸ ਤੇ ਗੱਲਬਾਤ ਵਿੱਚ ਬਹੁਤ ਫਰਕ ਹੁੰਦਾ। ਬਹਿਸ ਸਿਰਫ ਇਹ ਸਿੱਧ ਕਰਦੀ ਹੈ ਕਿ ਕੌਣ ਸਹੀ ਹੈ ਤੇ ਗੱਲਬਾਤ ਇਹ ਸਿੱਧ ਕਰਦੀ ਹੈ ਕਿ ਕੀ ਸਹੀ ਹੈ। ਨੰਬਰ ਚੌਦਾਂ। ਸੋ ਪਿਆਰਿਓ, ਪਰਮਾਤਮਾ ਨੇ ਜੋ ਜ਼ਿੰਦਗੀ ਦਿੱਤੀ ਹੈ, ਇਸ ਨੂੰ ਖੁੱਲ੍ਹ ਕੇ ਜੀਓ ਤੇ ਹਮੇਸ਼ਾ ਖੁਸ਼ੀਆਂ ਮਾਣਦੇ ਰਹੋ। ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਨਾ।